ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਚੰਦਭਾਨ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਲੱਭੀ ਦੇ ਘਰੋਂ ਆਪਾਂ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਸੱਜਰ ਝੋਟੀ, ਇੱਕ ਸੂਣ ਵਾਲੀ ਬੱਲੀ ਝੋਟੀ ਤੇ ਇੱਕ ਮਿੱਤਰੋ ਕੱਟੀ। ਤਿੰਨਾਂ ਨਗਾਂ ਦੀ ਆਪਾਂ ਵੱਖਰੋ ਵੱਖਰੀ ਡਿਟੇਲ ਆ ਕਰਦੇ ਆ ਬਾਈ ਦੇ ਨਾਲ ਗੱਲਬਾਤ। ਪਹਿਲਾਂ ਬੱਲੀ ਤੋਂ ਹੀ ਆਪਾਂ ਸਟਾਰਟ ਕਰਾਂਗੇ। ਕਿਹੜਾ ਸੂਆ ਜੀ, ਪਹਿਲਾਂ ਇਹਦੀ ਜਾਣਕਾਰੀ ਦਿਓ ਜੀ। ਹਾਂਜੀ, ਪਹਿਲਾ ਸੂਆ ਸੂਣੀ ਆ।
ਇਹ ਪਹਿਲਾ ਸੂਆ ਜੀ। ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ 3-4 ਦਿਨ ਲਊਗੀ ਜੀ।
ਨੀਲੀ ਰਾਵੀ ਆ ਮੈਂ ਤੇ ਕੱਲੀ ਉਹ ਹੈ ਨਾ?
ਹਾਂਜੀ, ਨੀਲੀ ਰਾਵੀ ਜੀ।
ਨੀਲੀ ਰਾਵੀ ਮਿੱਤਰੋ, ਕੱਦ ਦਰਮਿਆਨਾ ਤੇ ਥਣਲੇ ਵੀ ਦੀ ਸਾਫ। ਤੇ ਦਿਨ ਕਿੰਨੇ ਕੁ ਲੈ ਜੂ?
3 ਕੁ ਦਿਨ ਲਊਗੀ ਜੀ।
ਤੋਰੋ ਜੀ ਇੱਕ ਵਾਰੀ। ਨੀਲੀ ਰਾਵੀ ਝੋਟੀ ਆ ਜੀ, ਪਹਿਲੇ ਸੂਏ ਮਿੱਤਰੋ ਸੂਣੀ ਆ, ਮਾਰਕਾ ਫੁੱਲ ਹੈ, ਮੈਂ ਅੱਖਾਂ ਦੇ ਵਿੱਚ ਪਹਿਲਾਂ ਨਹੀਂ ਦੇਖਿਆ ਸੀ। ਤੇ ਥਣਲੇ ਵੀ ਦੀ ਪੂਰੀ ਸਾਫ ਹੈ, ਕੱਦ ਕਾਠ ਫਿਰ ਆਪਾਂ ਕਹਿੰਦੇ ਵੀ ਦਰਮਿਆਨਾ, ਸਿਹਤ ਪੱਖੋਂ ਮਿੱਤਰੋ ਸੰਮੀ ਵੀ ਆ। ਇੱਕ ਬਾਈ ਕੋਲੇ ਸੱਜਰ ਤੇ ਇੱਕ ਮਿੱਤਰੋ ਕੱਟੀ ਆ। ਕੱਲੇ ਕੱਲੇ ਜਾਨਵਰ ਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਸਿੰਗਾਂ ਦੀ ਸ਼ੇਪ ਬਹੁਤ ਸੋਹਣੀ, ਥਣਲੇ ਵੀ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ ਹੈ, ਫਿਕਸ ਹਵਾਨੇ ਦੀ ਹੈ। ਦੁੱਧ ਮੇਰੇ ਅੰਦਾਜ਼ਾ ਵੀ ਕਿੰਨਾ ਕੱਢ ਦੂ, 11 12 ਕਿ ਘੱਟ ਵੱਧ?
12 ਲੀਟਰ ਦਾ ਦੇਊਗਾ ਜੀ।
ਹਾਂਜੀ,
12 ਲੀਟਰ।
ਮੋੜੋ ਜੀ ਮੋੜੋ। 11 12 ਲੀਟਰ ਮਿੱਤਰੋ ਦੁੱਧ ਕੱਢ ਸਕਦੀ ਹੈ, ਖੁੱਲੇ ਪੂਰਾ ਫਿਕਸ ਅਡਰ ਦੀ ਹੈ ਤੇ ਪੂਰੀ ਸਾਫ ਹੈ।
ਉਨੀ ਅਗਾੜੀ ਹੈ ਬਾਈ, ਉਨੀ ਪਛਾੜੀ ਹੈ।
ਹਾਂ, ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ ਨਾ। ਰੇਟ ਫਿਰ ਕੀ ਕਰਤਾ ਜੀ ਇਹਦਾ ਆਪਾਂ?
ਰੇਟ ਤਾਂ 1,05,000 ਜੀ।
1.5 ਮਾਨਦਾਨ ਹੋਊ?
ਹਾਂਜੀ। ਮਾਨਤਾਨ ਕਰ ਲਾਂਗੇ।
ਠੀਕ ਹੈ। ਦੂਜੇ ਨੰਬਰ ਤੇ ਸੱਜਰ ਹਨਾ, ਇਹ ਕਦੋਂ ਕਦੀ ਸੂਈ ਹੈ?
ਹਾਂਜੀ। ਇਹਨੂੰ 8 ਕੁ ਦਿਨ ਹੋ ਗਏ ਜੀ ਸੂਈ ਨੂੰ।
ਸੂਆ ਦੂਜਾ, ਇਹ ਵੀ ਪਹਿਲਣਾ।
ਪਹਿਲਣ ਹੈ ਜੀ। ਪਹਿਲਣ ਆ, ਚਾਰ ਦੰਦ ਹੈ ਜੀ।
ਓਕੇ, ਉਹਨੂੰ ਵੀ ਤੋਰੋ ਜੀ।
ਚਲੋ।
8 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ, ਮਗਰ ਕੱਟੀ ਆ।
ਕੱਟੀ ਹੈ ਜੀ।
ਦੁੱਧ ਕਿੰਨਾ ਕੁ ਹੋਊਗਾ?
ਦੁੱਧ 9 ਲੀਟਰ ਆ ਜੀ।
ਠੀਕ ਹੈ, 9 ਲੀਟਰ ਸਣੇ ਬੱਚੇ, ਸਣੇ ਬੱਚੇ 9 ਲੀਟਰ ਮਿੱਤਰੋ ਜਿਹੜਾ ਦੁੱਧ ਤਿਆਰ ਹੈ।
ਹਾਂਜੀ। ਹਾਂਜੀ, ਸਣੇ ਬੱਚੇ।
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਕੱਦ ਕਾਠ ਦਾ ਠੀਕ ਹੈ ਤੇ ਥਣਲੇ ਵੀ ਮਿੱਤਰੋ ਪੂਰੀ ਸਾਫ਼ ਹੈ। ਮੋੜੋ ਜੀ ਮੋੜ ਬਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾਣ ਦਿਓ ਜਾਣ ਦਿਓ ਜਾਣ ਦਿਓ। 9 ਲੀਟਰ ਜਿਹੜਾ ਦੁੱਧ ਤਿਆਰ ਆ, ਮਗਰ ਕੱਟਾ, ਮਗਰ ਕੱਟੀ ਆ।
ਕੱਟੀ ਹੈ ਜੀ। ਹਾਂਜੀ।
ਇਹਦਾ ਕੀ ਰੇਟ ਕਰਤਾ ਜੀ?
ਇਹਦਾ 1.15 ਜੀ।
1.15 ਮਾਨਤਾਨ ਹੋਊ?
ਹਾਂਜੀ। ਬਸ ਜਾਇਜ਼ ਹੀ ਰੱਖਿਆ ਜੀ ਰੇਟ ਦਾ।
ਓਕੇ। ਤੇ ਉਹ ਸਿੰਗ ਸੁੰਗ ਬਹੁਤ ਸੋਹਣਾ ਦੋਨਾਂ ਦੇ ਹਨਾ।
ਹਾਂਜੀ।
ਤੇ ਦੂਜੇ ਨੰਬਰ ਤੀਜੇ ਨੰਬਰ ਤੇ ਕੱਟੀ ਆ ਗਈ ਹਨਾ।
ਹਾਂਜੀ।
ਇਹ ਕਿੰਨੀ ਕੁ ਉਮਰ ਦੀ ਹੋ? ਤੋਰੋ ਜੀ ਉਹਨਾਂ ਮਾੜੀ ਖੋਲ ਕੇ।
ਇਹ 9 ਕੁ ਮਹੀਨਿਆਂ ਦੀ ਹੈ ਜੀ।
9 ਕੁ ਮਹੀਨਿਆਂ ਦੀ ਕੱਟੀ ਹੈ, ਫੋੜ ਸਾਂਗ ਤਾਂ ਨਹੀਂ?
ਹਾਂਜੀ। ਨਾ ਨਾ ਨਾ, ਪੂਰਾ ਨਹੀਂ ਜੀ।
ਰੇਟ ਕੀ ਕਰਤਾ ਜੀ?
ਰੇਟ ਇਹਦਾ 20,000 ਹੈ ਜੀ।
20,000, ਥੋੜਾ ਧੱਕਾ ਜਿਹਾ ਨਹੀਂ?
ਹਾਂਜੀ। 2000 ਛੱਡ ਦਾਂਗੇ ਜੀ।
ਓਕੇ ਜੀ, ਚਲੋ। ਕਈ ਭਰਾ ਕਹਿੰਦਾ ਨਾ ਵੀ ਚੈਨਲ ਵਾਲਾ ਵੱਧ ਕਰਾਉਂਦਾ
ਬਾਈ ਚੀਜ਼ ਦਾ ਜੀ, ਚੀਜ਼ ਦਾ ਮੁੱਲ ਤਾਂ ਹੁੰਦਾ ਯਾਰ, ਤੋਰਾ ਪਾੜਾ ਦੇਖ ਕੱਟੀ ਦਾ ਜਮਾ ਸਿਰਾ ਪਿਆ।
ਚੀਜ਼ ਦਾ ਮੁੱਲ। ਹਾਂ ਹਾਂ, ਐਂ ਤਾਂ ਬਹੁਤ ਚੰਗੀ ਆ, ਸਿੰਗ ਸੁੰਗ ਵੀ ਬਹੁਤ ਸੋਹਣਾ ਬਣਾਊ ਹੈ ਨਾ।
ਹਾਂ।
9 ਮਹੀਨਿਆਂ ਦੀ ਕੱਟੀ ਆ ਮਿੱਤਰੋ, ਮੁੱਲ ਬਾਈ ਕਹਿੰਦਾ 20,000, 18 ਦੀ ਦੇ ਦਿਆਂਗੇ। ਤੇ ਪੁੜਾ ਬੜਾ ਮਿੱਤਰੋ ਬਹੁਤ ਚੰਗਾ, ਵਜਨ ਵੀ ਚੰਗੀ, ਸਮੀ ਵੀ ਆ। ਮੋੜ ਲਓ ਜੀ।
ਸਿੰਗ ਫੇਰ ਆਪਾਂ ਕਹਿਣਾ ਬਹੁਤ ਸੋਹਣਾ ਬਣਾਊਗੀ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ।
ਕੱਟੀਆਂ ਬਾਈ ਮਹਿੰਗੀਆਂ ਬਹੁਤ।
ਕੱਟੀਆਂ ਤਾਂ ਹਾਂਜੀ ਰੇਟ ਚੜ੍ਹ ਗਏ ਨਾ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ 99156 ਜੀ।
99156।
39665।
39665।
ਹਾਂਜੀ।
ਪਿੰਡ ਚੰਦਭਾਨ।
ਹਾਂਜੀ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ। ਧੰਨਵਾਦ।